ਕਰਨੀ ਅਸੀਂ ਆਪਣੀ ਮਰਜ਼ੀ ਹੈ, ਸੁਣਨੀ ਅਸੀਂ ਕਿਸੇ ਦੀ ਨਹੀਂ ਹੈ। ਤੋ ਬਾਣੀ ਹੈ ਨਾ ਜਿਹੜੀ, ਬਾਣੀ ਅਸਲ 'ਚ ਕਿਸੇ ਦੀ ਸਿਫਤ ਕਰਨ ਲਈ ਨਹੀਂ ਲਿਖੀ ਗਈ। ਬਾਣੀ 'ਚ ਇੱਕੋ ਹੀ ਇੱਕੋ ਹੀ ਜਗ੍ਹਾ ਤੇ ਇੱਕੋ ਹੀ ਗੱਲ ਬਾਰ-ਬਾਰ ਲਿਖੀ ਗਈ ਹੈ, ਰੱਬ ਦੀ ਸਿਫਤ ਤੇ ਬੰਦੇ ਦਾ ਸਟਰਕਚਰ। ਰੱਬ ਦੀ ਮਹਿਮਾ ਲਿਖੀ ਹੈ ਤੇ ਬੰਦੇ ਦੀ ਕਰਤੂਤ ਲਿਖੀ ਹੈ। ਐਦਾਂ ਕਹਿ ਲਓ ਸੌਖੇ ਅਰਥਾਂ 'ਚ, ਬਾਣੀ 'ਚ ਰੱਬ ਦੀ ਮਹਿਮਾ ਹੈ ਤੇ ਬੰਦੇ ਦੀ ਅਸਲੀਅਤ ਹੈ। ਅਸੀਂ ਜਿਹੜੇ ਰੱਬ ਦੀ ਮਹਿਮਾ ਵਾਲੇ ਸ਼ਬਦ ਨੇ ਨਾ, ਉਹ ਬੰਦਿਆਂ ਦੀ ਮਹਿਮਾ ਤੇ ਗਾਉਣੇ ਸ਼ੁਰੂ ਕਰਤੇ ਚਲਾਕੀ ਨਾਲ ਸਾਡੇ ਬੰਦਿਆਂ ਨੇ, ਕਿਉਂਕਿ ਪਤਾ ਸਾਡੇ ਇਹ ਨਹੀਂ ਹੋ ਸਕਦਾ ਵੀ ਸਾਡੇ ਪੜ੍ਹਨ ਵਾਲਿਆਂ ਨੂੰ, ਸਾਡੇ ਜਿਹੜਾ ਮੇਰੀ ਕੈਟਾਗਰੀ ਦੇ ਬੰਦੇ ਨੇ ਜਾਂ ਜਿਹੜੀ ਮੇਰੀ ਲਾਈਨ ਦੇ ਬੰਦੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਾ ਵੀ ਬਾਣੀ 'ਚ ਕੀ ਲਿਖਿਆ। ਪਰ ਉਹਨਾਂ ਨੇ ਤੁਹਾਨੂੰ ਗੁਰਬਾਣੀ ਦੇ ਸ਼ਬਦਾਂ ਤੋਂ ਉਲਟ ਬੰਨੇ ਖੜਨ ਲਈ ਜਿਹੜੇ ਸ਼ਬਦ ਰੱਬ ਦੀ ਸਿਫਤ ਲਈ ਲਿਖੇ ਨੇ, ਉਹ ਤੁਹਾਡੀ ਸਿਫਤ 'ਚ ਗਾਉਣੇ ਸ਼ੁਰੂ ਕਰਤੇ। ਤੁਹਾਨੂੰ ਸਿਫਤ ਕਰਾਉਣ ਦੀ ਭੁੱਖ ਹੈ, ਇਸ ਕਰਕੇ ਬੰਦੇ ਨੂੰ ਬੜਾ ਜਚਿਆ। ਜਿਹੜੇ ਬੰਦੇ ਨੇ ਬਾਣੀ ਦੇ ਰਾਹੀਂ ਤੁਹਾਡੀ ਅਸਲੀਅਤ ਸਾਹਮਣੇ ਲਿਆਉਣ ਦਾ ਯਤਨ ਕੀਤਾ, ਤੁਸੀਂ ਉਹਦੇ ਦੁਸ਼ਮਣ ਹੋ ਜਾਣਾ। ਸ਼ੀਸ਼ਾ ਦੱਸਦਾ ਤੇ ਅਸਲੀਅਤ ਹੈ, ਪਰ ਹੁਣ ਜੇ ਕਿਸੇ ਮੇਰੇ ਵਰਗੇ ਬੰਦੇ ਦਾ ਫੇਸ ਠੀਕ ਨਾ ਹੋਵੇ ਤੇ ਸ਼ੀਸ਼ਾ ਥੋੜੀ ਤੋੜਨਾ ਚਾਹੀਦਾ। ਗੁੱਸਾ ਸ਼ੀਸ਼ੇ ਤੇ ਕਾਹਦਾ? ਤੇ ਗੁਰਬਾਣੀ ਸ਼ੀਸ਼ਾ ਹੈ, ਇਹਨੇ ਕਿਸੇ ਦਾ ਲਿਹਾਜ਼ ਨਹੀਂ ਰੱਖਣਾ। ਇਸੇ ਕਰਕੇ ਨਿਰੰਕਾਰੀ ਬਾਣੀ ਹੈ, ਇਹ ਬੰਦਿਆਂ ਦੀ ਬਾਣੀ ਨਹੀਂ ਹੈ। ਇੱਥੇ ਤਾਂ ਕੋਈ ਬੰਦਾ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਆਇਆ ਵੀ ਸਾਡੇ ਹਜ਼ਰਤ ਮੁਹੰਮਦ ਦੀ ਚਾਰ ਤਾਰੀਫ ਦੇ ਸ਼ਬਦ ਲਿਖ ਦਿਓ। ਮਹਾਰਾਜ ਨੇ ਕਿਹਾ ਕਿਸੇ ਬੰਦੇ ਦੀ ਤਾਰੀਫ 'ਚ ਬਾਣੀ ਨਹੀਂ ਲਿਖ ਰਹੇ ਸੀ। ਇੰਨੀ ਗੱਲ ਸੀ ਨਾ ਗੁਰੂ ਅਰਜਨ ਸਾਹਿਬ ਜੀ ਦੇ ਵੇਲੇ, ਇਹੀ ਕਹਿੰਦੇ ਸੀ ਵੀ ਸਾਡੇ ਹਜ਼ਰਤ ਮੁਹੰਮਦ ਦੀ ਤਾਰੀਫ ਚਾਰ ਲਾਈਨਾਂ ਲਿਖ ਦਿਓ, ਕੋਈ ਰੌਲਾ ਨਹੀਂ ਸਾਡਾ ਤੁਹਾਡੇ ਨਾਲ। ਮਹਾਰਾਜ ਨੇ ਕਿਹਾ ਬੰਦਿਆਂ ਦੀ ਤਾਰੀਫ 'ਚ ਲਿਖ ਹੀ ਨਹੀਂ ਰਹੇ ਅਸੀਂ। ਔਰ ਉਹਨਾਂ ਨੇ ਕਿਹਾ ਵੀ ਉਹ ਬੰਦਾ ਥੋੜੀ, ਉਹ ਤਾਂ ਨਬੀ ਹੈ, ਉਹ ਤੇ ਖੁਦਾ ਦਾ ਰੂਪ ਹੈ। ਤੇ ਮਹਾਰਾਜ ਨੇ ਕਿਹਾ ਜਦੋਂ ਤਾਰੀਫ ਖੁਦਾ ਦੀ ਲਿਖੀ ਹੈ ਤੇ ਖੁਦਾ ਦੇ ਰੂਪ ਦੀ ਤਾਰੀਫ ਤੇ ਆਪੇ ਹੋ ਜਾਣੀ ਹੈ, ਫਿਰ ਉਹਦੀ ਵੱਖਰੀ ਤਾਰੀਫ ਲਿਖਣ ਦੀ ਕੀ ਲੋੜ ਹੈ? ਇਹ ਤਾਂ ਸਿਰਫ ਖੁਦਾ ਦੀ। ਕਿਉਂ ਬਾਣੀ 'ਚ ਇਹ ਗੱਲ ਲਿਖੀ ਹੈ? ਵਾਹ ਵਾਹ ਬਾਣੀ ਨਿਰੰਕਾਰ ਹੈ। ਕਿਉਂ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਧੁਰ ਕੀ ਬਾਣੀ ਆਈ? ਨਾ ਇਹ ਬੰਦਿਆਂ ਦੀ ਗੱਲ ਹੈ, ਨਾ ਬੰਦਿਆਂ ਲਈ ਲਿਖੀ ਗਈ ਹੈ, ਨਾ ਬੰਦਿਆਂ ਦੀ ਮਹਿਮਾ ਗਾਉਣ ਲਈ ਲਿਖੀ ਗਈ ਹੈ। ਔਰ ਜਦੋਂ ਜਦੋਂ ਤੁਸੀਂ ਗੁਰਬਾਣੀ ਦੇ ਨਾਲ ਬੰਦਿਆਂ ਦੀ ਮਹਿਮਾ ਨਾਲੋਂ ਰੱਬ ਦੀ ਮਹਿਮਾ ਗਾਉਣ ਲੱਗੇ ਹੋ, ਉਦੋਂ ਉਦੋਂ ਸਮਾਜ ਠੀਕ ਹੋਇਆ। ਜਦੋਂ ਜਦੋਂ ਤੁਸੀਂ ਰੱਬ ਦੀ ਮਹਿਮਾ ਨਾਲੋਂ ਟੁੱਟ ਕੇ ਬੰਦਿਆਂ ਦੀ ਮਹਿਮਾ 'ਚ ਜੁੜ ਗਏ ਹੋ, ਉਦੋਂ ਉਦੋਂ ਸਮਾਜ ਕਰਪਟ ਹੋਇਆ।
ਭਾਵੇਂ ਧਾਰਮਿਕ ਸਟਰਕਚਰ ਹੋਵੇ ਤੇ ਭਾਵੇਂ ਅੱਜ ਠੀਕ ਹੋ ਜਾਏਗਾ। ਸਿਰਫ ਦੁਨੀਆ ਭਰ ਚ ਵੱਸਦੇ ਬੰਦੇ, ਸਿਰਫ ਤੇ ਸਿਰਫ ਧਾਰਮਿਕ ਬੰਦੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਸ਼ੁਰੂ ਕਰ ਦੇਣ, ਤੁਸੀਂ ਸਵੇਰੇ ਵੇਖਿਓ ਦੁਨੀਆ ਬਦਲ ਜਾਏਗੀ। ਔਖਾ ਨਹੀਂ ਹੈ ਕੰਮ ਕੋਈ। ਜਿਵੇਂ ਕਹਿਣ ਲੱਗਦਾ ਨਾ ਬਹੁਤ ਔਖਾ ਜੀ, ਦੁਨੀਆ ਕਿੱਥੋਂ ਬਦਲੂ? ਨਾ ਨਾ, ਮਹਾਰਾਜ ਕਹਿੰਦੇ ਇੱਥੋਂ ਸ਼ੁਰੂ ਕਰ, ਆਪ ਸਵਾਰੈ, ਇੱਥੋਂ ਕਰ ਸ਼ੁਰੂ, ਠੀਕ ਹੋਊਗਾ। ਅਸੀਂ ਸ਼ੁਰੂ ਕਰਦੇ ਹਾਂ, ਤੂੰ ਕਿਉਂ ਨਹੀਂ ਸੁਧਰਦਾ? ਸਾਡਾ ਰੌਲਾ ਹੋਰ ਹੈ। ਬਾਣੀ 'ਚ ਥਾਂ ਥਾਂ ਤੇ ਲਿਖਿਆ ਆਪ ਸਵਾਰੈ, ਮੈਂ ਮਿਲੈ, ਮੈਂ ਮਿਲਿਆ, ਸੁੱਖ ਹੋਏ। ਜੇ ਤੈਨੂੰ ਸੁੱਖ ਚਾਹੀਦਾ, ਸਾਰਾ ਧਿਆਨ ਆਪਣੇ ਆਪ ਤੇ ਦੇ, ਸਾਰਾ ਕੰਸੰਟਰੇਟ ਆਪਣੇ ਆਪ ਤੇ ਕਰ, ਪੂਰਾ ਫੋਕਸ ਆਪਣੇ ਤੇ ਕਰ। ਸਾਡਾ ਕਿਹਦੇ ਤੇ ਹੈ? ਸਾਰਾ ਹੀ ਦੂਜੇ ਤੇ। ਤੁਸੀਂ ਕਿਸੇ ਬੰਦੇ ਨੂੰ ਪੁੱਛ ਕੇ ਵੇਖੋ, ਬੰਦਾ ਦੂਜੇ ਦੇ ਛੱਤੀ ਔਗਣ ਗਿਣਾਉਂਦਾ, ਇਹਦੀ ਆਹ ਆਦਤ ਬੜੀ ਮਾੜੀ ਹੈ, ਇਹਦੀ ਆਹ ਆਦਤ ਬੜੀ ਮਾੜੀ ਹੈ। ਵੀ ਤੇਰੀਆਂ ਆਦਤਾਂ ਦਾ ਕੌਣ ਦੱਸੇ ਤੈਨੂੰ? ਭਾਈ ਤੂੰ ਆਪਣੀ ਆਦਤ ਕਿੱਥੋਂ ਪੁੱਛੇਗਾ? ਆਦਤਾਂ ਤਾਂ ਸਾਡੀਆਂ ਸਾਰਿਆਂ ਦੀਆਂ ਮਾੜੀਆਂ ਹੋਣੀਆਂ ਨੇ, ਫਿਰ ਮੇਰੀ ਵੀ ਹੈ, ਤੁਹਾਡੀਆਂ ਵੀ ਹੋਣਗੀਆਂ, ਪਰ ਅਸੀਂ ਆਪਣੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਵੇਖ ਤਾਂ ਝਾਤੀ ਨਹੀਂ ਮਾਰਦੇ। ਇਹ ਤਾਂ ਪਤਾ ਹੀ ਨਹੀਂ ਸਾਨੂੰ ਵੀ ਕਿੱਥੇ ਬਾਣੀ 'ਚ ਲਿਖਿਆ ਵੀ ਆਪਣੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਵੇਖ, ਆਪਣੇ ਗਿਰੀਵਾਨ 'ਚ ਝਾਕ ਕੇ ਵੇਖ, ਆਪਣੇ ਅੰਦਰ ਉੱਤਰ ਕੇ ਵੇਖ। ਜਿਹੜਾ ਸ਼ਬਦ ਹੈ ਨਾ ਬਾਣੀ 'ਚ, ਕਿਉਂਕਿ ਹੁਣ ਇਹ ਸ਼ਬਦ ਆਪਾਂ ਬਹੁਤੇ ਧਿਆਨ ਨਾਲ ਪੜ੍ਹਦੇ ਨਹੀਂ। ਖੈਰ ਬਾਬਾ ਮਿਹਰ ਕਰੇ ਸਾਨੂੰ ਇਸ ਬੰਨੇ ਧਿਆਨ ਦੇਣ। ਜਦੋਂ ਬਾਬਾ ਫਰੀਦ ਜੀ ਦੇ ਬਾਣੀ 'ਚ ਬੋਲ ਚੱਲਦੇ ਹੋਣ ਨਾ, ਤੁਸੀਂ ਕਿੱਥੋਂ ਸੁਣਦੇ ਨੇ? ਤੁਸੀਂ ਤਾਂ ਉਸ ਵੇਲੇ ਹੁੰਦੇ ਹੀ ਨਹੀਂ ਗੁਰੂ ਦੀ ਹਜ਼ੂਰੀ 'ਚ। ਉਹ ਤਾਂ ਪਾਠੀ ਸਿੰਘ ਪੜ੍ਹਦੇ ਨੇ, ਪਾਠ ਕਿਤੇ ਹੁੰਦਾ ਹੁੰਦਾ, ਸ਼ਲੋਕ ਚੱਲ ਰਹੇ ਹੁੰਦੇ ਨੇ, ਜੋ ਤੈਂ ਮਾਰਨ ਮੁਕੀਆਂ ਤਿੰਨਾ ਨਾ ਮਾਰੈ ਘੁੰਮ। ਬਾਬਾ ਫਰੀਦ ਜੀ ਕਹਿੰਦੇ ਜੇ ਤੇਰੇ ਬਾਰੇ ਕਿਸੇ ਨੇ ਗੱਲ ਕਰਤੀ ਹੈ ਤੇ ਇਹ ਥੋੜੀ ਹੁਣ ਤੂੰ ਗਾੜੀਆਂ ਦੋ ਕਰਨੀਆਂ ਨੇ, ਕੋਈ ਨਹੀਂ ਜਰਲਾ ਫਿਰ ਕੀ ਹੈ, ਅੱਜ ਇੱਕ ਤੂੰ ਜਰੇਂਗਾ, ਕੱਲ ਨੂੰ ਤੇਰੀਆਂ ਕੋਈ ਦੋ ਜਰ ਲਏਗਾ। ਹੁਣ ਅੱਜ ਅਗਲੇ ਨੇ ਇੱਕ ਕੀਤੀ ਹੈ, ਤੂੰ ਦੋ ਸੁਣਾਉਣੀਆਂ, ਕੱਲ ਨੂੰ ਤੂੰ ਇੱਕ ਕਰੀ, ਫਿਰ ਚਾਰ ਸੁਣਨ ਨੂੰ ਮਿਲਣਗੀਆਂ। ਤੇ ਫਿਰ ਬੰਦਾ ਕਹੇਗਾ ਜਵਾਬ ਕਿਉਂ ਦਿੱਤਾ ਮੈਨੂੰ, ਮੈਨੂੰ ਏਦਾਂ ਕਿਉਂ ਕਿਹਾ? ਉਹ ਭਾਈ ਤੂੰ ਵੀ ਕਿਹਾ ਸੀ। ਸ਼ਬਦ ਬੜਾ ਕੀਮਤੀ ਸ਼ਬਦ ਹੈ ਉਹ, ਫਰੀਦਾ ਜੋ ਤੈ ਮਾਰਨ ਮੁਕੀਆਂ ਤਿੰਨਾ ਨ ਮਾਰੈ ਘੁੰਮ, ਆਪਨੇ ਕਰ ਜਾਈਐ। ਆਪਣੇ ਅੰਦਰ ਉਤਰ ਕੇ ਵੇਖ, ਸਵੈ ਪੜਚੋਲ ਕਰ ਵੀ ਜੇ ਮੇਰੇ ਬਾਰੇ ਕਿਸੇ ਨੇ ਗੱਲ ਕੀਤੀ ਹੈ ਤੇ ਕਿਉਂ ਕੀਤੀ ਹੈ। ਤੁਸੀਂ ਅਗਲੇ ਦੇ ਗਲ ਨੂੰ ਪੈਂਦੇ ਹੋ ਵੀ ਕਿਉਂ ਮੇਰੇ ਬਾਰੇ ਇਦਾਂ ਬੋਲਿਆ। ਭਾਈ ਚੈੱਕ ਕਰ ਲਾ, ਅੱਜ ਦਾ ਦਿਨ ਲਾ ਲਾ ਸਾਰਾ ਆਪਣੇ ਤੇ, ਸਾਰਾ ਦਿਨ ਸੋਚੀ ਵੀ ਤੇਰੇ 'ਚ ਇਹ ਗੱਲ ਹੈਗੀ ਹੈ। ਹੋ ਸਕਦਾ ਸਵੇਰ ਨੂੰ ਤੈਨੂੰ ਸ਼ੁਕਰ ਕਰਨਾ ਪਵੇ ਵੀ ਧੰਨਵਾਦ ਭਾਈ ਤੇਰਾ, ਤੂੰ ਮੈਨੂੰ ਅਹਿਸਾਸ ਕਰਾਤਾ।
ਇਹ ਲਿਖਿਆ ਹੈ ਬਾਣੀ 'ਚ। ਤੋ ਜਦੋਂ ਬਾਣੀ ਪੜ੍ਹੋਗੇ ਨਾ ਤੇ ਬਾਣੀ ਹਕੀਕਤ ਵਿਖਾਉਂਦੀ ਹੈ, ਬਾਣੀ ਪਰਦੇ ਨਹੀਂ ਪਾਉਂਦੀ।